ਬੇੜੀ ਪੂਰੀ ਤਰਿੰਜਣੀ ਕੁੜੀਆਂ, ਨਿਤ ਨਾ ਬੈਠਣ ਜੁੜ ਕੇ, ਲੰਘ ਗਿਆ ਜੋਬਨ ਮਰ ਗਿਆ ਬੰਦਾ, ਫੇਰ ਨਹੀਂ ਆਉਣਾ ਮੁੜ ਕੇ। ਛੱਡ ਤਰਿੰਜਣ ਕਰ ਸੁੰਨਾ ਵੇੜਾ, ਉੱਠ ਉੱਠ ਜਾਵਣ ਸਈਆਂ, ਇੱਕ ਗਈਆਂ ਇੱਕ ਡੋਲੀ ਚੜੀਆਂ, ਇੱਕ ਦਸ ਮੇਟਣ ਪਈਆਂ। ਅਸਾਂ ਵੀ ਜਾਣਾ, ਅਸਾਂ ਵੀ ਜਾਣਾ, ਢੋਲਣ ਆਇਆ ਚਰਖਾ ਕਿੱਥੇ ਟਿਕਾਈਏ, ਓਨੀਆਂ ਤੰਦਾਂ ਸਾਂਭ ਲਮਾਏ ਜਿੰਨੀਆਂ ਕੱਤੀਆਂ ਗਈਆਂ। ਓਏ ਤੋਤੇ ਵਾਂਗੂ ਗੱਲਾਂ, ਤੂੰ ਤੋਤੇ ਵਾਂਗੂ ਗੱਲਾਂ ਕਰਦਾ, ਹੋ ਤੋਤੇ ਵਾਂਗੂ ਗੱਲਾਂ ਕਰਦਾ, ਰੁਕ ਜੂ ਮਿੱਠੀ ਬੋਲੀ, ਮਾਂ ਦੀ ਗੋਦੀ ਦਾ ਚੰਨ ਹੀਰਾ ਪਊ ਮੌਤ ਦੀ ਝੋਲੀ। ਸਦਾ ਜੋਗੀਆਂ ਛੰਦ ਨਹੀਂ ਲਿਖਣੇ, ਸਦਾ ਸਤਨਾਮ ਨਹੀਂ ਗਾਉਣਾ। ਆਇਆ ਬੰਦਾ ਇਸ ਦੁਨੀਆ ਤੇ, ਹੋ ਚਾਰ ਦਿਨਾਂ ਦਾ ਪ੍ਰਾਹੁਣਾ।
ਮਨਾ ਮੂਰਖਾ ਤੁਧ ਨੂੰ ਪਤਾ ਕੋਈ ਨਾ, ਕਿ ਮੌਤ ਦੇਵ ਦੀ ਫਿਰੇ ਕਲਾਵਿਆਂ ਨੂੰ, ਕੁੜਤੇ ਪਹਿਨਦਾ ਬੋਸ਼ ਕੀ ਟੈਰਾਂ ਲੀਨਾ, ਖੁੱਲੇ ਛੱਡ ਕੇ ਗਲੀ ਗੁਲਾਵਿਆਂ ਨੂੰ, ਮੰਜਾ ਉੱਨ ਦਾ ਹੁਕਮ ਨੀ ਮੂਲ ਹੋਣਾ। ਤੇ ਸਾਂਭ ਸਾਂਭ ਕੇ ਰੱਖਦਾ ਪਾਵਿਆਂ ਨੂੰ, ਪੂਰਾ ਨੰਦਾ ਜਦ ਬੀਤ ਗਈ ਉਮਰ ਸਾਰੀ, ਬੈਠਾ ਕਰੇਗਾ ਫੇਰ ਪਛਤਾਵਿਆਂ ਨੂੰ।
ਨਾ ਸਮਝ ਕਦੇ ਵੀ ਵਾਕਿਆ ਨੂੰ ਤੂੰ ਆਪਣੇ ਅੰਦਰੋਂ, ਤੱਕ ਉਹਨੂੰ ਕਰ ਦੇਖਣ ਵਾਲੀ, ਕਰ ਦੇਖਣ ਵਾਲੀ, ਕਰ ਦੇਖਣ ਵਾਲੀ। ਆਖੇ ਉਹਨੂੰ ਨਾ ਭਰਮ ਦੇ ਸਾਗਰ ਤਰਿਆ ਕਰ, ਤੂੰ ਛਕ ਪ੍ਰਸ਼ਾਦੇ ਮਿਹਨਤ ਦੇ ਧੰਨਵਾਦ ਗੁਰਾਂ ਦਾ ਕਰਿਆ ਕਰ, ਵਾਹਿਗੁਰੂ ਵਾਹਿਗੁਰੂ ਪੜਿਆ ਕਰ।
ਗੰਜ ਕਰ ਵਰਗੇ ਜੋੜ ਗਏ, ਗੰਜ ਕਾਰੂ ਵਰਗੇ ਜੋੜ ਗਏ ਤੇ ਜ਼ਿੰਦਗੀ ਐਵੇਂ ਰੋੜ ਗਏ, ਆਖਰ ਖਾਲੀ ਦਮ ਤੋੜ ਗਏ। ਤੂੰ ਕੀ ਚੁੱਕ ਇਥੋਂ ਲੈ ਜਾਣਾ? ਇਹ ਰੰਗਲਾ ਮੇਲਾ ਦੁਨੀਆ ਦਾ, ਤੈਨੂੰ ਆਖਰ ਛੱਡਣਾ ਪੈ ਜਾਣਾ। ਇਹ ਰੰਗਲਾ ਮੇਲਾ ਦੁਨੀਆ ਦਾ।
ਇੱਥੇ ਸੁੱਖਾਂ ਦੇ ਨੇ ਯਾਰ ਬੜੇ ਸੱਜਣਾ, ਇੱਥੇ ਸੁੱਖਾਂ ਦੇ ਨੇ ਯਾਰ ਬੜੇ ਤੇ ਗੱਲਾਂ ਦੇ ਗਮ ਖਾਰ ਬੜੇ। ਰੰਗ ਬਦਲੂ ਤੇਜ, ਰੰਗ ਬਦਲੂ ਤੇਜ, ਰੰਗ ਬਦਲੂ ਤੇਜ, ਤਰਾੜ ਬੜੇ। ਨਾ ਸਭ ਦੇ ਮੋਢੀ ਚੜਿਆ ਕਰ ਤੂੰ ਛਕ ਪ੍ਰਸ਼ਾਦੇ, ਮਿਹਨਤ ਦੇ ਧੰਨਵਾਦ ਗੁਰਾਂ ਦਾ ਕਰਿਆ ਕਰ, ਵਾਹਿਗੁਰੂ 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 ਪੜਿਆ ਕਰ।
ਕੈ ਸ਼ਾਂਤ ਸਾਫਲਾ ਬਾਦੀਆਂ, ਕੋਈ ਗੁੱਸੇ ਤੇ ਕੋਈ ਰਾਜੀ ਐ। ਕੈ ਸ਼ਾਂਤ ਸਾਫਲਾ ਬਾਦੀਆਂ, ਕੋਈ ਗੁੱਸੇ ਤੇ ਕੋਈ ਰਾਜੀ ਐ। ਇਹ ਦੁਨੀਆ ਤਿਲਕਣਾ, ਇਹ ਦੁਨੀਆ ਤਿਲਕਣਾ ਬਾਜੀਆ, ਸੱਚ ਰਿਆੜ ਪੰਡੋਰੀ ਕਹਿ ਜਾਣਾ।
ਇਹ ਰੰਗਲਾ ਮੇਲਾ ਦੁਨੀਆ ਦਾ, ਇਹ ਰੰਗਲਾ ਮੇਲਾ ਦੁਨੀਆ ਦਾ, ਤੈਨੂੰ ਆਖਰ ਛੱਡਣਾ
ਪੈ ਜਾਣਾ। ਇਹ ਰੰਗਲਾ ਮੇਲਾ ਦੁਨੀਆ ਦਾ।